ਡੀਸੀ ਫਾਜ਼ਿਲਕਾ ਦੇ ਅੜੀਅਲ ਰਵੱਈਏ ਨੂੰ ਦੇਖਦੇ ਹੋਏ ਸਮੂਹ ਪੱਤਰਕਾਰ ਭਾਈਚਾਰੇ ਦੇ ਵੱਲੋਂ ਸੱਦੀ ਗਈ ਅਹਿਮ ਮੀਟਿੰਗ, ਲਏ ਗਏ ਵੱਡੇ ਫੈਸਲੇ। ਦੱਸ ਦਈਏ ਕਿ ਇਸ ਮੀਟਿੰਗ ਦੇ ਵਿੱਚ 50 ਤੋਂ ਵੱਧ ਪੱਤਰਕਾਰਾਂ ਨੇ ਲਿਆ ਹਿੱਸਾ। ਦੱਸ ਦਈਏ ਕਿ ਡੀਸੀ ਫਾਜ਼ਿਲਕਾ ਦੇ ਅੜੀਅਲ ਰਵੱਈਏ ਨੂੰ ਦੇਖਦੇ ਹੋਏ ਸਮੂਹ ਪੱਤਰਕਾਰ ਭਾਈਚਾਰੇ ਦੇ ਵਿੱਚ ਭਾਰੀ ਰੋਸ ਦਿਖਾਈ ਦੇ ਰਿਹਾ ਹੈ। ਦੱਸ ਦਈਏ ਕਿ ਇਸ ਦੇ ਤਹਿਤ ਅੱਜ ਸਮੂਹ ਪੱਤਰਕਾਰ ਭਾਈਚਾਰੇ ਦੇ ਵੱਲੋਂ ਪੂਰੇ ਜ਼ਿਲ੍ਹੇ ਦੇ ਪੱਤਰਕਾਰਾਂ ਦੇ ਵੱਲੋਂ ਇੱਕ ਮੀਟਿੰਗ ਸੱਦੀ ਗਈ ਅਤੇ ਇਸ ਮੀਟਿੰਗ ਦੇ ਵਿੱਚ ਵੱਡੇ ਫੈਸਲੇ ਲਏ ਗਏ। ਦੱਸ ਦਈਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦ Punjab ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਮਾਨ ਫਾਜ਼ਿਲਕਾ ਪਹੁੰਚਣਗੇ, ਤਦ ਪੂਰੇ ਪ੍ਰਸ਼ਾਸਨ ਦਾ ਵਿਰੋਧ ਕਰਨ ਦਾ ਐਲਾਨ ਕੀਤਾ ਗਿਆ। ਹੋਰ ਕੀ ਕੁਝ ਕਿਹਾ ਸਮੂਹ ਪੱਤਰਕਾਰ ਭਾਈਚਾਰੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ, ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ ਡੀਸੀ ਫਾਜ਼ਿਲਕਾ ਦੇ ਅੜੀਅਲ ਰਵੱਈਏ ਨੂੰ ਦੇਖਦੇ ਹੋਏ ਸਮੂਹ ਪੱਤਰਕਾਰ ਭਾਈਚਾਰੇ ਦੇ ਵੱਲੋਂ ਇੱਕ ਅਹਿਮ ਮੀਟਿੰਗ ਸੱਦੀ ਗਈ ਅਤੇ ਇਸ ਮੀਟਿੰਗ ਦੇ ਵਿੱਚ 50 ਤੋਂ ਵੱਧ ਪੱਤਰਕਾਰਾਂ ਨੇ ਹਿੱਸਾ ਲਿਆ, ਜਿਸ ਤੋਂ ਬਾਅਦ ਇਹ ਵੱਡੇ ਫੈਸਲੇ ਲਏ ਗਏ ਨੇ। ਕੀ ਕੁਝ ਕਹਿਣਾ ਹੈ ਸਮੂਹ ਪੱਤਰਕਾਰ ਭਾਈਚਾਰਿਆਂ ਦਾ, ਆਓ ਸੁਣਦੇ ਹਾਂ।
ਦੀ ਮੀਟਿੰਗ ਹੋਈ ਸੀਗੀ। ਬਹੁਤ ਸਾਰੇ ਇਸ਼ੂ ਸੀਗੇ, ਸਭ ਨਾਲੋਂ ਵੱਡੇ ਇਸ਼ੂ ਸੀਗੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਤੇ ਪੁਲਿਸ ਅਧਿਕਾਰੀ ਨੇ, ਇਹਨਾਂ ਤੋਂ ਬਹੁਤ ਸਮੱਸਿਆਵਾਂ ਆ ਰਹੀਆਂ ਸੀ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਬੋਲਬਾਲਾ ਹੈ, ਅਖਬਾਰ ਵਾਲੇ ਵੀ ਹੈ, ਮੰਨ ਲਓ ਪ੍ਰਿੰਟ ਮੀਡੀਆ ਵੀ ਹੈ, ਅਗਰ ਕੋਈ ਖਬਰ ਲਗਾਉਂਦੇ ਹੈ ਤਾਂ ਇਹਨਾਂ ਦੀ ਕੋਸ਼ਿਸ਼ ਇਹ ਹੁੰਦੀ ਵੀ ਸਰਕਾਰ ਦੇ ਐਂਟੀ ਕੋਈ ਖਬਰ ਨਾ ਲੱਗੇ ਕਿਸੇ ਵੀ ਤਰ੍ਹਾਂ ਨਾਲ। ਇਹ ਫਿਰ ਪ੍ਰੈਸ਼ਰ ਪਾਉਂਦੇ ਹੈ ਵੀ ਇਹ ਖਬਰ ਨੂੰ ਡਿਲੀਟ ਕਰੋ ਜਾਂ ਇਹ ਖਬਰ ਲਗਾਓ ਹੀ ਨਾ। ਅਗਰ ਲੱਗ ਜੇ ਤਾਂ ਫਿਰ ਬਾਅਦ ਦਬਾਅ ਪਾਇਆ ਜਾਂਦਾ ਹੈ ਵੀ ਅੱਗੇ ਤੁਸੀਂ ਨਹੀਂ ਲਗਾਓਗੇ। ਇਹ ਸਾਰੀਆਂ ਗੱਲਾਂ ਸੀ ਬਹੁਤ ਟਾਈਮ ਤੋਂ ਡਿਸਕਸ ਹੋ ਰਹੀਆਂ ਸੀਗੀਆਂ। ਇਹ ਗੱਲਾਂ ਦਾ ਇਹ ਸੋਲਵ ਕਰਨ ਵਾਸਤੇ ਅੱਜ ਮੀਟਿੰਗ ਹੋਈ ਹੈ ਤੇ ਆਸ਼ਵਾਸਨ ਦਿੱਤਾ ਗਿਆ ਹੈ ਸਾਰੇ ਪੱਤਰਕਾਰਾਂ ਨੂੰ ਵੀ ਨੈਕਸਟ ਟਾਈਮ ਅਫਸਰਾਂ ਨੂੰ ਮਿਲਾਂਗੇ ਜ਼ਿਲ੍ਹੇ ਪੱਧਰ ਦੇ। ਅਗਰ ਕੋਈ ਵੀ ਛੋਟਾ ਅਧਿਕਾਰੀ, ਐਸਐਚਓ ਹੈ, ਡੀਐਸਪੀ ਹੈ, ਐਸਡੀਐਮ ਹੈ, ਅਗਰ ਕਿਸੇ ਪੱਤਰਕਾਰ ਨੂੰ ਦਬਾਉਂਦਾ ਹੈ, ਭਾਵੇਂ ਉਹ ਲੀਡਰ ਹੀ ਹੈ, ਕਿਸੇ ਵੀ ਪਾਰਟੀ ਤੋਂ ਲੀਡਰ ਹੈ, ਪਿੰਡਾਂ 'ਚ ਕਵਰੇਜ ਕਰਨ ਜਾਂਦੇ ਆ, ਵਿਕਾਸ ਵਾਸਤੇ ਕਰੋੜਾਂ ਰੁਪਏ ਫੰਡ ਕਰਨ ਦੇ ਦਾਅਵੇ ਕੀਤੇ ਜਾਂਦੇ ਆ, ਪਰ ਧਰਾਤਲ ਤੇ ਕੁਝ ਨਹੀਂ ਹੁੰਦਾ। ਉਹਨਾਂ ਦੀ ਜਦੋਂ ਵੀ ਬਣਾਉਂਦੇ ਆ, ਵੀਡੀਓ ਬਣਾਉਂਦੇ ਆ ਜਾਂ ਉਹਨਾਂ ਦੀ ਆਪਾਂ ਖਬਰ ਛਾਪਦੇ ਆ, ਪ੍ਰੈਸ਼ਰ ਪਾਇਆ ਜਾਂਦਾ ਬਹੁਤ ਜ਼ਿਆਦਾ ਵੀ ਇਹ ਖਬਰ ਨਾ ਛਾਪੋ। ਐਸੇ ਵਾਸਤੇ ਵੀ ਕੋਈ ਵੀ ਲੀਡਰ ਕਿਸੇ ਨੂੰ ਤੰਗ ਕਰੂਗਾ, ਪਰੇਸ਼ਾਨ ਕਰੂਗਾ ਤਾਂ ਉਹਦਾ ਡਟ ਕੇ ਵਿਰੋਧ ਕੀਤਾ ਜਾਊਗਾ ਤੇ ਉਹਦੀ ਆਵਾਜ਼ ਸੀਐਮ ਸਾਹਿਬ ਤੱਕ ਪਹੁੰਚਾਈ ਜਾਊਗੀ ਵੀ ਸਾਨੂੰ ਇਸ ਤਰ੍ਹਾਂ ਪਰੇਸ਼ਾਨ ਕੀਤਾ ਜਾਂਦਾ ਹੈ।
ਜੀ ਡਰਾਈਵਰ ਸਾਹਿਬ, ਜਿਹੜੇ ਸੋਸ਼ਲ ਮੀਡੀਆ ਚਲਾਉਂਦੇ ਨੇ, ਛੋਟੇ ਪਲੇਟਫਾਰਮ ਆਪਣੇ ਅਦਾਰੇ ਚਲਾ ਰਹੇ ਨੇ, ਕੀ ਉਹਨਾਂ ਨੂੰ ਵੀ ਨਾਲ ਲੈ ਕੇ ਚੱਲੋਗੇ?
ਬਿਲਕੁਲ ਜੀ, ਚਾਹੇ ਉਹ ਸੋਸ਼ਲ ਮੀਡੀਆ ਚਲਾ ਰਿਹਾ ਤੇ ਚਾਹੇ ਪ੍ਰਿੰਟ ਮੀਡੀਆ ਚਲਾ ਰਿਹਾ, ਇਲੈਕਟ੍ਰੋਨਿਕ ਮੀਡੀਆ ਕਿਸ ਤਰ੍ਹਾਂ ਦਾ ਵੀ ਹੈ, ਉਹ ਜੋ ਵੀ ਚਲਾ ਰਿਹਾ, ਹਰੇਕ ਹੀ ਆ ਜਿਹੜਾ ਉਹ ਪੱਤਰਕਾਰ ਆ। ਜਦੋਂ ਤਾਂ ਕੋਈ ਪ੍ਰੈਸ ਕਾਨਫਰੰਸ ਹੁੰਦੀ ਆ ਜਾਂ ਜਿਹੜੇ ਆ ਸਰਕਾਰੀ ਅਧਿਕਾਰੀ ਆ, ਉਹਨਾਂ ਨੇ ਕੋਈ ਵੀ ਆਪਦੀ ਆ ਜਿਹੜੀ ਉਹ ਕੋਈ ਖਬਰ ਲਗਾਉਣੀ ਹੁੰਦੀ ਆ, ਉਹ ਤਾਂ ਸੋਸ਼ਲ ਮੀਡੀਆ ਨੂੰ ਸੱਦ ਲੈਂਦੇ ਆ ਤੇ ਖਬਰ ਆ ਜਿਹੜੀ ਉਹ ਲਗਾਉਣ ਦੀ ਕੋਸ਼ਿਸ਼ ਕਰਦੇ ਆ। ਜੇਕਰ ਉਸ ਟਾਈਮ ਉਹ ਪੱਤਰਕਾਰ ਹੈ ਤੇ ਫਿਰ ਜਦੋਂ ਕੋਈ ਵੀ ਕੰਮ ਪੈਂਦਾ ਤਾਂ ਫਿਰ ਉਦੋਂ ਵੀ ਉਹਨਾਂ ਨੂੰ ਬਾਈਟ ਦੇਣੀ ਵੀ ਹੈ, ਉਹਨਾਂ ਦਾ ਹੱਕ ਬਣਦਾ ਕਿ ਉਹਨਾਂ ਨੂੰ ਬਾਈਟ ਦਿੱਤੀ ਜਾਏ, ਫਿਰ ਉਦੋਂ ਵੀ ਉਹ ਪੱਤਰਕਾਰ ਆ। ਜਾਂ ਤਾਂ ਫਿਰ ਡਿਸਟ੍ਰਿਕਟ ਲੈਵਲ ਦਾ ਇਹ ਇੱਕ ਮਤਾ ਪਾਸ ਕਰਕੇ ਦੱਸਣ ਕੌਣ ਪੱਤਰਕਾਰ ਆ ਤੇ ਕੌਣ ਪੱਤਰਕਾਰ ਨਹੀਂ, ਪਰ ਐਵੇਂ ਨਹੀਂ ਚੱਲੂਗਾ। ਤੇ ਜਦੋਂ ਤਾਂ ਉਹਨਾਂ ਨੂੰ ਜ਼ਰੂਰਤ ਆ ਤੇ ਉਦੋਂ ਤਾਂ ਸੋਸ਼ਲ ਮੀਡੀਆ ਵਾਲੇ ਪੱਤਰਕਾਰ ਆ, ਤੇ ਜਦੋਂ ਉਹਨਾਂ ਦੀ ਜ਼ਰੂਰਤ ਖਤਮ ਹੋ ਗਈ ਆ।
ਯੂਥ
ਯੂਜ਼ ਥਰੋ ਜਿਹੜਾ ਹੋਊਗਾ ਤੇ ਉਹਦਾ ਇੱਕ ਅੱਜ ਡਿਸਟ੍ਰਿਕਟ ਲੈਵਲ ਦੀ ਆ, ਇੱਕ ਡਿਸਟ੍ਰਿਕਟ ਪੱਧਰੀ ਆ ਜਿਹੜੀ ਉਹ ਇੱਕ ਸੰਸਥਾ ਜਿਹੜੀ ਉਹ ਬਣਾਈ ਗਈ ਆ, ਪੱਤਰਕਾਰਾਂ ਦਾ ਸਾਂਝਾ ਜਿਹੜਾ ਇਕੱਠ ਆ, ਉਸ ਦੇ ਸੰਬੰਧ ਦੇ ਵਿੱਚ ਸਾਰੇ ਜਗ੍ਹਾ ਤੋਂ ਜਿਹੜੇ ਪੱਤਰਕਾਰ ਆ ਜਿਹੜੇ ਉਹ ਲਏ ਗਏ ਆ। ਪਰ ਉਸ ਦੇ ਹਿਸਾਬ ਮੁਤਾਬਕ ਜਦੋਂ ਕਿਸੇ ਵੀ ਪੱਤਰਕਾਰ ਨੂੰ ਕੋਈ ਇਸ ਤਰ੍ਹਾਂ ਦੀ ਸਮੱਸਿਆ ਆਊਗੀ ਤਾਂ ਉਹਦਾ ਪੁਰਜ਼ੋਰ ਆ ਜਿਹੜਾ ਵਿਰੋਧ ਕੀਤਾ ਜਾਊਗਾ।
ਤਰ੍ਹਾਂ ਦੀ ਜਿਹੜੀ ਹੈ ਪ੍ਰੈਸ ਵਾਰਤਾ।
ਅੱਜ ਪੂਰੇ ਜ਼ਿਲ੍ਹੇ ਭਰ ਦੇ ਪੱਤਰਕਾਰਾਂ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ ਔਰ ਖੁਸ਼ੀ ਦੀ ਗੱਲ ਇਹ ਹੈ ਕਿ ਸਰਵਰ ਖੂਹੀਆਂ ਤੋਂ ਲੈ ਕੇ ਜਲਾਲਾਬਾਦ ਤੱਕ, ਮੰਡੀ ਲਾਧੂਕਾ, ਮੰਡੀ ਘੁਬਾਇਆ, ਮੰਡੀ ਅਰਨੀਵਾਲਾ, ਬੱਲੂਆਣਾ, ਅਬੋਹਰ, ਫਾਜ਼ਿਲਕਾ ਦੇ ਲਗਭਗ 70 ਦੇ ਕਰੀਬ ਜਿਹੜੇ ਪੱਤਰਕਾਰ ਨੇ, ਉਹ ਇੱਥੇ ਸ਼ਾਮਲ ਹੋ ਕੇ ਉਹਨਾਂ ਨੇ ਆਪਣੇ ਏਕਤਾ ਦਾ ਸਬੂਤ ਦਿੱਤਾ ਹੈ। ਅੱਜ ਦੀ ਇਸ ਮੀਟਿੰਗ ਦੇ ਵਿੱਚ ਪੱਤਰਕਾਰਾਂ ਨੂੰ ਆ ਰਹੀਆਂ ਸਮੱਸਿਆਵਾਂ ਤੇ ਜਿਹੜੀ ਹੈ ਉਹ ਗੱਲਬਾਤ ਕੀਤੀ ਗਈ ਹੈ। ਉਹ ਸਥਾਨਕ ਪੱਧਰ ਤੋਂ ਲੈ ਕੇ ਕੌਮਾਂਤਰੀ ਪੱਧਰ ਤੱਕ ਜਿਹੜਾ ਹੈਗਾ ਹੈ ਕਿ ਜਿਹੜੇ ਪੱਤਰਕਾਰ ਗਰਾਊਂਡ ਦੇ ਵਿੱਚ ਕੰਮ ਕਰਦੇ ਨੇ, ਲੋਕ ਆਵਾਜ਼ ਨੂੰ ਬੁਲੰਦ ਕਰਦੇ ਨੇ, ਉਹਨਾਂ ਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਈ ਧਮਕੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਈ ਤਰ੍ਹਾਂ ਦਾ ਜਿਹੜਾ ਹੈਗਾ ਹੈ, ਉਹਨਾਂ ਨੂੰ ਇਸ ਤਰ੍ਹਾਂ ਦਾ ਸਮੱਸਿਆਵਾਂ। ਔਰ ਪੱਤਰਕਾਰਾਂ ਨੇ ਇਕਜੁੱਟਤਾ ਦਿਖਾਉਂਦਿਆਂ ਕਿਹਾ ਹੈ ਕਿ ਕਿਸੇ ਵੀ ਪੱਤਰਕਾਰ ਨਾਲ ਜੇਕਰ ਵਧੀਕੀ ਹੋਏਗੀ ਤਾਂ ਉਹ ਇਕਮੁੱਠ ਹੋ ਕੇ ਉਹਦਾ ਸਾਹਮਣਾ ਕਰਨਗੇ ਔਰ ਕਿਸੇ ਵੀ ਪੱਤਰਕਾਰ ਤੇ ਨਜਾਇਜ਼ ਤੌਰ ਤੇ ਵਧੀਕੀ ਸਹਿਣ ਨਹੀਂ ਕਰਨਗੇ। ਔਰ ਇਸ ਤੋਂ ਇਲਾਵਾ ਇੱਕ ਜਿਹੜਾ ਅਹਿਮ ਮੁੱਦਾ ਸੀ ਕਿ ਜ਼ਿਲ੍ਹਾ ਫਾਜ਼ਿਲਕਾ ਦੀ ਜਿਹੜੇ ਡਿਪਟੀ ਕਮਿਸ਼ਨਰ ਹੈ ਮੈਡਮ ਅਮਰਪ੍ਰੀਤ ਕੌਰ ਸੰਧੂ ਜਿਹੜੀ ਹੈ, ਉਹਨਾਂ ਦਾ ਜਿਹੜਾ ਵਿਹਾਰ ਹੈ ਉਹ ਪੱਤਰਕਾਰਾਂ ਪ੍ਰਤੀ, ਆਮ ਲੋਕਾਂ ਪ੍ਰਤੀ, ਆਪਣੇ ਜ਼ਿਲ੍ਹੇ ਦੇ ਜਿਹੜੀ ਜਨਤਾ ਪ੍ਰਤੀ ਉਹ ਅੜੀਅਲ ਹੈ। ਉਹਦਾ ਅੜੀਅਲ ਰਵੱਈਏ ਕਰਕੇ ਉਹ ਆਮ ਲੋਕਾਂ ਦੀ ਗੱਲ ਦੂਰ ਦੀ ਹੈ, ਉਹ ਆਪਣੇ ਦਫ਼ਤਰ ਦੇ ਵਿੱਚ ਪੱਤਰਕਾਰਾਂ ਨੂੰ ਵੀ ਐਂਟਰ ਨਹੀਂ ਹੋਣ ਦਿੰਦੀ। ਇਸ ਕਰਕੇ ਕਿ ਪੱਤਰਕਾਰਾਂ ਨੇ ਸਟੈਂਡ ਲਿਆ ਹੈ ਕਿ ਆਉਣ ਵਾਲੇ ਹਫ਼ਤੇ ਦੇ ਵਿੱਚ ਸਾਡੇ Punjab ਦੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਆ ਰਹੇ ਨੇ ਔਰ ਡੀਸੀ ਦੇ ਖਿਲਾਫ ਵਿਰੋਧ ਦਰਜ ਕਰਾਇਆ ਜਾਵੇਗਾ, ਕਿਉਂਕਿ Punjab ਦੀ ਸਰਕਾਰ ਨੇ ਲੋਕਾਂ ਨੂੰ ਸਹੂਲਤਾਂ ਦੇਣ ਵਾਸਤੇ, Punjab ਦੀ ਸਰਕਾਰ ਨੇ ਲੋਕਾਂ ਦੇ ਮਸਲੇ ਹੱਲ ਕਰਨ ਵਾਸਤੇ ਜਿਹੜਾ ਉਹਨਾਂ ਨੂੰ ਜੇਕਰ ਡਿਪਟੀ ਕਮਿਸ਼ਨਰ ਲਾਇਆ ਹੈ ਤਾਂ ਫਿਰ ਉਹ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਨ ਦੀ ਬਜਾਏ ਉਲਟਾ ਜਿਹੜਾ ਹੈਗਾ ਹੈ, ਉਹ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਹੈ, ਉਹ ਲੋਕਾਂ ਨੂੰ ਕਈ ਤਰ੍ਹਾਂ ਦੇ ਜਿਹੜਾ ਹੈਗਾ ਹੈ, ਉਹ ਸਮੱਸਿਆਵਾਂ ਦੇ ਵਿੱਚ ਖੁਦ ਪਾ ਰਹੀ ਹੈ। ਇਸ ਕਰਕੇ ਪੱਤਰਕਾਰਾਂ ਨੇ ਇੱਕ ਸਾਂਝਾ ਸਰਬਸੰਮਤੀ ਦੇ ਨਾਲ ਫੈਸਲਾ ਕੀਤਾ ਹੈ, ਜ਼ਿਲ੍ਹਾ ਫਾਜ਼ਿਲਕਾ ਦੇ ਪੂਰੇ ਸਮੁੱਚੇ ਪੱਤਰਕਾਰਾਂ ਨੇ, ਕਿ ਅਸੀਂ ਜਿਹੜਾ ਹੈ ਆਪਣਾ ਵਿਰੋਧ, ਅਸੀਂ ਸੀਐਮ ਸਾਹਿਬ ਦਾ ਬਿਲਕੁਲ ਵਿਰੋਧ ਨਹੀਂ ਕਰਾਂਗੇ, ਪਰ ਆਪਣਾ ਪੱਤਰਕਾਰਾਂ ਦਾ ਡੀਸੀ ਦੇ ਅੜੀਅਲ ਰਵੱਈਏ ਦਾ ਜਿਹੜਾ ਵਿਰੋਧ ਹੈ ਉਹ ਸੀਐਮ ਸਾਹਿਬ ਕੋਲੋਂ ਅਸੀਂ ਦਰਜ ਕਰਾਵਾਂਗੇ। ਅਸੀਂ ਇਹ ਵੀ ਨੋਟਿਸ ਵਿੱਚ ਲਿਆਵਾਂਗੇ ਕਿ ਜਿਹੜੇ ਸਾਡੇ ਜ਼ਿਲ੍ਹਾ ਫਾਜ਼ਿਲਕਾ ਨਾਲ ਸੰਬੰਧਿਤ ਹਲਕੇ ਦੇ ਵਿਧਾਇਕ ਨੇ, ਉਹ ਇਸ ਦਾ ਨੋਟਿਸ ਲੈਣ। ਜੇਕਰ ਭਵਿੱਖ ਵਿੱਚ ਉਹ ਇਸ ਗੱਲ ਦਾ ਨੋਟਿਸ ਨਹੀਂ ਲੈਣਗੇ ਤਾਂ ਸਮੂਹ ਪੱਤਰਕਾਰ ਭਾਈਚਾਰਾ ਉਹਨਾਂ ਪ੍ਰਤੀ ਵੀ ਆਪਣੀ ਨਵੀਂ ਰਣਨੀਤੀ ਤਿਆਰ ਕਰਨ ਲਈ ਮਜਬੂਰ ਹੋਵੇਗਾ। ਇਸ ਲਈ ਸੀਐਮ ਸਾਹਿਬ ਮੰਡੀ ਅਰਨੀਵਾਲਾ ਦੇ ਵਿੱਚ, ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਜਿੱਥੇ ਵੀ ਆਉਣਗੇ, ਡੀਸੀ ਮੈਡਮ ਦਾ ਜਿਹੜਾ ਅੜੀਅਲ ਰਵੱਈਆ ਹੈ, ਉਸ ਅੜੀਅਲ ਰਵੱਈਏ ਨੂੰ ਠੀਕ ਕਰਨ ਵਾਸਤੇ ਅੜੀਅਲ ਰਵੱਈਏ ਨੂੰ ਜਿਹੜਾ ਹੈਗਾ ਹੈ ਕਿ ਉਹ ਲੋਕਾਂ ਨੂੰ ਸਹੀ ਪੇਸ਼ ਆਵੇ, ਉਹਦੇ ਵਾਸਤੇ ਅੱਜ ਫੈਸਲਾ ਕੀਤਾ ਗਿਆ ਹੈ। ਔਰ ਅੱਜ ਇੱਕ ਅਹਿਮ ਫੈਸਲਾ ਇਹ ਵੀ ਕੀਤਾ ਗਿਆ ਹੈ ਕਿ ਪੂਰੇ ਜ਼ਿਲ੍ਹਾ ਫਾਜ਼ਿਲਕਾ ਦੇ ਪੱਤਰਕਾਰਾਂ ਨੂੰ ਇੱਕ ਲੜੀ ਦੇ ਵਿੱਚ ਪਰੋਣ ਵਾਸਤੇ ਇੱਕ ਡਿਸਟ੍ਰਿਕਟ ਜਿਹੜਾ ਪੱਤਰਕਾਰ ਕਲੱਬ ਜਿਹੜਾ ਹੈਗਾ ਹੈ, ਉਹ ਪ੍ਰੈਸ ਕਲੱਬ ਜਿਹੜਾ ਉਹਦਾ ਸੰਗਠਨ ਕੀਤਾ ਗਿਆ ਹੈ। ਔਰ ਇਹ ਕਲੱਬ ਜਿਹੜਾ ਹੈ ਹਰ ਵਕਤ ਪੱਤਰਕਾਰਾਂ ਦੇ ਅੰਗ ਸੰਗ ਖੜਨ ਵਾਸਤੇ ਉਹਨਾਂ ਦੇ ਨਾਲ ਖੜੇਗਾ। ਔਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਿਵਲ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਕਿ ਜੇਕਰ ਉਹ ਪੱਤਰਕਾਰਾਂ ਦੀ ਡਿਗਨਿਟੀ ਨੂੰ ਢਾਹ ਲਾਏਗਾ, ਪੱਤਰਕਾਰਾਂ ਨੂੰ ਪੱਤਰਕਾਰ ਨਾ ਸਮਝੇਗਾ, ਲੋਕਤੰਤਰ ਦਾ ਚੌਥਾ ਥੰਮ੍ਹ ਹੈ ਪੱਤਰਕਾਰ, ਫਿਰ ਹੁਣ ਪੱਤਰਕਾਰ ਬਰਦਾਸ਼ਤ ਨਹੀਂ ਕਰਨਗੇ ਕਿਸੇ ਵੀ ਕੀਮਤ ਤੇ। ਕਿ ਜਿਸ ਤਰ੍ਹਾਂ ਪਹਿਲਾਂ ਵੀ ਇੱਥੇ ਡਿਪਟੀ ਕਮਿਸ਼ਨਰ ਰਹਿ ਕੇ ਗਏ ਨੇ, 2011 ਤੋਂ ਜ਼ਿਲ੍ਹਾ ਫਾਜ਼ਿਲਕਾ ਜਿਹੜਾ ਬਣਿਆ ਹੋਇਆ ਹੈ, ਅੱਜ ਤੱਕ ਕਿਸੇ ਵੀ ਡੀਸੀ ਨਾਲ, ਕਿਸੇ ਵੀ ਅਫੀਸਰ ਦੇ ਨਾਲ ਇਸ ਤਰ੍ਹਾਂ ਦਾ ਜਿਹੜਾ ਵਿਹਾਰ ਹੈ ਉਹ ਪੱਤਰਕਾਰਾਂ ਨੂੰ ਸਾਹਮਣਾ ਨਹੀਂ ਕਰਨਾ ਪਿਆ। ਪਰ ਇਹ ਪਹਿਲੀ ਮੈਡਮ ਸਾਹਿਬ ਹੈ ਕਿ ਜਿਹੜੀ ਪੱਤਰਕਾਰਾਂ ਨੂੰ ਗਲਤ ਪੇਸ਼ ਆ ਰਹੀ ਹੈ। ਇਸ ਦੇ ਨਤੀਜੇ ਵੀ ਇਹਨੂੰ ਜਿਹੜੇ ਭਵਿੱਖ ਦੇ ਵਿੱਚ ਉਹ ਮਾੜੇ ਭੁਗਤਣੇ ਪੈਣਗੇ। ਇਹਦੇ ਜਿਹੜੇ ਦਫ਼ਤਰ ਦੇ ਵਿੱਚ ਜਿਸ ਤਰ੍ਹਾਂ ਦਾ ਜਿਹੜਾ ਕੁਝ ਚੱਲ ਰਿਹਾ ਹੈ, ਸਾਰਾ ਚੋਰ ਬਜ਼ਾਰੀ ਚੱਲ ਰਹੀ ਹੈ, ਰਿਸ਼ਵਤਖੋਰੀ ਚੱਲ ਰਹੀ ਹੈ, ਉਹਨੂੰ ਵੱਡੇ ਪੱਧਰ ਤੇ ਪਹਿਲਾਂ ਵੀ ਪੱਤਰਕਾਰ ਜਿਹੜੇ ਨੰਗਾ ਕਰ ਰਹੇ ਨੇ, ਪਰ ਹੁਣ ਵੱਡੇ ਪੱਧਰ ਤੇ ਨੰਗਾ ਕਰਨਗੇ ਕਿ ਕਿਸ ਤਰ੍ਹਾਂ ਜਿਹੜੇ ਇੱਥੇ ਉਹ ਕਾਲੇ ਧੰਦੇ ਹੋ ਰਹੇ ਨੇ। ਸੋ ਅਸੀਂ ਸੀਐਮ ਸਾਹਿਬ ਦੇ ਕੋਲ ਆਪਣਾ ਜਿਹੜਾ ਸਮੂਹ ਪੱਤਰਕਾਰ ਉਹ ਵਿਰੋਧ ਦਰਜ ਕਰਾਉਣਗੇ।
ਵੱਲੋਂ ਜ਼ਿਲ੍ਹੇ ਭਰ ਦੇ ਪੱਤਰਕਾਰਾਂ ਨੂੰ ਨਜ਼ਰਅੰਦਾਜ਼ ਕੀਤੇ ਜਾਣ ਕਾਰਨ ਅੱਜ ਸਾਡਾ ਇਕੱਠ ਹੋਇਆ ਹੈ। ਬਹੁਤ ਖੂਬ ਅੱਛਾ ਇਕੱਠ ਹੋਇਆ ਹੈ। ਅੱਜ ਦੇ ਇਸ ਇਕੱਠ ਦੇ ਵਿੱਚ ਇੱਕ ਚੀਜ਼ ਵਿਚਾਰੀ ਗਈ ਕਿ ਕਿਉਂ ਨਾ ਕਿ ਮੂਵਮੈਂਟ ਅਗੇਂਸਟ ਕਰਪਸ਼ਨ ਸਰਕਾਰੀ ਦਫ਼ਤਰਾਂ 'ਚ ਹੈ, ਸ਼ੁਰੂ ਕੀਤੀ ਜਾਵੇ। ਪ੍ਰਸ਼ਾਸਨ ਦੇ ਕੰਮਾਂ 'ਚ ਕਿੰਨੀ ਕੋਤਾਹੀ ਹੋ ਰਹੀ ਹੈ, ਇਸ ਨੂੰ ਨਜ਼ਰਅੰਦਾਜ਼ ਨਹੀਂ ਕਰਾਂਗੇ, ਅੱਗੇ ਤੋਂ ਹੋਰ ਤਿੱਖਾ ਚੱਲਾਂਗੇ। ਸੀਐਮ ਸਾਹਿਬ ਫਾਜ਼ਿਲਕਾ ਆ ਰਹੇ ਨੇ, ਸੀਐਮ ਸਾਹਿਬ ਨੂੰ ਅਸੀਂ ਮਨਮਾਨੀ ਕਰਨ ਵਾਲੇ ਅਫਸਰਾਂ ਦੀ ਇੱਕ ਲਿਸਟ ਦੇਵਾਂਗੇ ਤੇ ਕਾਰਵਾਈ ਦੀ ਮੰਗ ਕਰਾਂਗੇ।